ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਵਿੱਚ ਕਾਂਗਰਸ ਪਾਰਟੀ ਨੂੰ ਉਦੋਂ ਵੱਡੀ ਮਜ਼ਬੂਤੀ ਮਿਲੀ ਹੈ, ਜਦੋਂ ਲੋਕ ਇਨਸਾਫ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਥੰਮ੍ਹ ਮੰਨੇ ਜਾਂਦੇ ਹਰਦੀਪ ਸਿੰਘ ਮੁੰਡੀਆਂ ਤੇ ਬਲਦੇਵ ਸਿੰਘ ਮੰਡੇਰ ਆਪਣੇ ਸੈਂਕੜੇ ਸਾਥੀਆਂ ਦੇ ਸਮੇਤ ਸੀਨੀਅਰ ਕਾਂਗਰਸੀ ਆਗੂ ਸਤਵਿੰਦਰ ਕੌਰ ਬਿੱਟੀ ਦੀ ਅਗਵਾਈ ਦੇ ਵਿੱਚ ਅੱਜ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ ਨੇ।
ਤਿਆਰੀਆਂ ਜੀ, ਅਸੀਂ ਘਰ ਘਰ ਜਾਵਾਂਗੇ। ਜਿਹੜੇ ਬੰਦੇ ਮੈਨੂੰ ਲੱਗਦਾ ਹੈ ਕੁਝ ਪ੍ਰੈਸ਼ਰ ਵਿੱਚ ਸੀਗੇ ਪਿਛਲੀ ਸਰਕਾਰ ਦੇ, ਹਰ ਤਰ੍ਹਾਂ ਦਾ ਪ੍ਰੈਸ਼ਰ ਸੀਗਾ ਉਹਨਾਂ ਦੇ ਦਿਮਾਗ ਤੇ, ਮੈਨੂੰ ਲੱਗਦਾ ਜਦੋਂ ਦੀ ਸਰਕਾਰ ਆਈ ਹੈ ਬੜੇ ਰਿਲੈਕਸ ਜਿਹੇ ਮੈਨੂੰ ਚਿਹਰੇ ਲੱਗਦੇ ਆ ਲੋਕਾਂ ਦੇ। ਔਰ ਫਿਰ ਵੀ ਜੇ ਕਿਤੇ ਵੀ ਕਮੀ ਸਾਨੂੰ ਲੱਗੂਗੀ, ਅਸੀਂ ਘਰ ਘਰ ਜਾ ਕੇ ਆਪਣੀਆਂ ਨੀਤੀਆਂ, ਜਿਹੜੇ ਲੋਕ ਕਈ ਟੀਵੀ ਨਹੀਂ ਦੇਖਦੇ, ਕਈ ਮੀਡੀਆ ਨਹੀਂ ਦੇਖਦੇ ਕਿ ਕੀ ਸਰਕਾਰ ਕਰ ਰਹੀ ਹੈ, ਕਈ ਲੋਕ ਕਹਿ ਦਿੰਦੇ ਆ ਆਪੋਜੀਸ਼ਨ ਵੀ ਆ 2 ਮਹੀਨੇ ਹੋ ਗਏ ਜੀ, ਕੀ ਕੀਤਾ ਹੈ? ਤੇ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਅੱਛਾ ਕੰਮ ਕੈਪਟਨ ਸਰਕਾਰ ਨੇ ਸ਼ੁਰੂਆਤ ਕੀਤੀ ਹੈ। ਇਹਦਾ ਜੀ ਇਹ ਹੈ ਕਿ ਸਾਹਨੇਵਾਲ ਹਲਕੇ 'ਚ ਮੈਂ ਸਮਝਦੀ ਹਾਂ ਕਿ ਕਾਂਗਰਸ ਪਾਰਟੀ ਨੂੰ ਜਿਹੜੀ ਵੀ ਸਾਡੀ ਇੱਥੇ ਹਾਰ ਹੋਈ ਹੈ ਪਾਰਟੀ ਦੀ, ਔਰ ਮੈਨੂੰ ਲੱਗਦਾ ਹੈ ਕਿ ਜਿੰਨੇ ਅੱਛੇ ਲੋਕ ਸਾਡੀ ਟੀਮ ਦਾ ਹੋਰ ਹਿੱਸਾ ਬਣਨ, ਤੇ ਮੈਂ ਉਸੇ ਕੋਸ਼ਿਸ਼ ਵਿੱਚ ਅੱਜ ਮੇਰੇ ਵੀਰ ਹਰਦੀਪ ਜੀ ਮੁੰਡੀਆਂ ਔਰ ਬਲਦੇਵ ਜੀ ਮੰਡੇਰ, ਇਹਨਾਂ ਦੋਨਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਿਲ ਕੀਤਾ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਮੇਰੀ ਸੋਚ ਤੇ ਇਹ ਖਰੇ ਉਤਰਨਗੇ ਔਰ ਜਿਹੜੀ ਕਾਂਗਰਸ ਪਾਰਟੀ ਦੀਆਂ ਜੋ ਕਮੀਆਂ ਨੇ ਸਾਹਨੇਵਾਲ ਹਲਕੇ ਵਿੱਚ ਅੱਜ ਤੱਕ ਰਹਿੰਦੀਆਂ ਰਹੀਆਂ ਨੇ, ਅਸੀਂ ਰਲ ਕੇ ਇੱਕ ਬਹੁਤ ਸਟਰੋਂਗ ਟੀਮ ਬਣ ਕੇ ਅਸੀਂ ਹੋਰ ਉੱਭਰਾਂਗੇ। ਇਸ ਚੀਜ਼ ਦਾ ਮੈਨੂੰ ਪੂਰਾ ਵਿਸ਼ਵਾਸ ਹੈ। ਔਰ ਬਸ ਮੈਂ ਇਹੀ ਚਾਹੁੰਦੀ ਹਾਂ ਕਿ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਾਂਗਰਸ ਪਾਰਟੀ ਕਰੇ, ਕੈਪਟਨ ਸਾਹਿਬ ਦੀ ਸਰਕਾਰ ਤਰੱਕੀ ਕਰੇ ਔਰ ਬਹੁਤ ਅੱਛੇ ਅੱਛੇ ਕੰਮ ਹੋਣ। ਔਰ ਸਾਡਾ ਜਿਹੜਾ ਸਾਹਨੇਵਾਲ ਹਲਕਾ ਹੈ, ਅਸੀਂ ਥੋੜ੍ਹਾ ਜਿਹਾ ਪਿੱਛੇ ਰਹਿ ਗਏ ਸੀ ਔਰ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਉਹਦੇ 'ਚ ਅਸੀਂ ਇਹ ਸਾਰੀ ਕਮੀ ਪੂਰੀ ਕਰਾਂਗੇ।
ਮੈਂ ਬਸ ਆਪਣੀ ਭੈਣ ਸਤਵਿੰਦਰ ਕੌਰ ਬਿੱਟੀ ਜੀ ਦਾ ਤੇ ਕੈਪਟਨ ਸਾਹਿਬ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਹਨਾਂ ਇਸ ਨਿਮਾਣੇ ਨੂੰ ਤੇ ਸਰਦਾਰ ਬਲਦੇਵ ਸਿੰਘ ਮੰਡੇਰ ਜੀ ਹੁਣਾਂ ਨੂੰ ਆਪਣੀ ਪਾਰਟੀ ਸ਼ਾਮਲ ਕਰਕੇ ਸਾਡਾ ਮਾਣ ਵਧਾਇਆ। ਮੈਂ ਕੈਪਟਨ ਸਾਹਿਬ ਨੂੰ ਤੇ ਆਪਣੀ ਭੈਣ ਸਤਵਿੰਦਰ ਕੌਰ ਬਿੱਟੀ ਜੀ ਨੂੰ ਜਿੱਥੇ ਪੰਜਾਬ ਦੇ ਵਿਕਾਸ ਦੇ ਨਾਲ ਨਾਲ ਵਾਰਡ ਨੰਬਰ 12, ਵਾਰਡ ਨੰਬਰ 13 ਅਤੇ ਹਲਕਾ ਸਾਹਨੇਵਾਲ ਨੂੰ ਬਹੁਤ ਸੋਹਣਾ ਸਾਹਨੇਵਾਲ ਬਣਾਵਾਂਗੇ ਤੇ ਦਿਨ ਰਾਤ ਇੱਕ ਕਰਕੇ ਜਿੱਥੇ ਵੀ ਸਾਡੀ ਭੈਣ ਸਾਡੀ ਸੇਵਾ ਲਾਊਗੀ, ਅਸੀਂ ਦਿਨ ਰਾਤ ਇੱਕ ਕਰਕੇ ਗਰੀਬ ਲੋਕਾਂ ਦਾ ਸਾਰਿਆਂ ਦਾ ਸਾਥ ਦੇ ਕੇ ਔਰ ਹਲਕਾ ਸਾਹਨੇਵਾਲ ਨੂੰ ਬਹੁਤ ਸੋਹਣਾ ਸ਼ਹਿਰ ਬਣਾਵਾਂਗੇ।
ਲੁਧਿਆਣਾ ਤੋਂ ਗੁਰਪ੍ਰੀਤ ਸਿੰਘ ਮਹਿਦੂਦਾਂ ਦੀ ਰਿਪੋਰਟ, Pehredar ਟੀਵੀ।